ਗੱਲ ਕਰਦੇ ਹਾਂ ਵਿਵਾਦਾਂ ਦੇ ਵਿੱਚ ਘਿਰੀ ਕੰਗਣਾ ਰਣੌਤ ਦੀ ਨਵੀਂ ਫਿਲਮ ਐਮਰਜੈਂਸੀ। ਜੀ ਹਾਂ, ਸਾਂਸਦ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਫਿਲਮ ਤੇ ਸਵਾਲ ਖੜੇ ਕੀਤੇ ਗਏ ਨੇ। ਕਿਹਾ ਹੈ ਕਿ ਜੋ ਸਿੱਖਾਂ ਨੂੰ ਵੱਖਵਾਦੀ ਦਿਖਾਇਆ ਗਿਆ ਤਾਂ ਇੱਕ ਸਾਜ਼ਿਸ਼ ਹੈ, ਤਾਂ ਸਿੱਖਾਂ ਪ੍ਰਤੀ ਨਫ਼ਰਤ ਪੈਦਾ ਕਰਨ ਦੇ ਲਈ ਇਹ ਫਿਲਮ ਹੈ। ਤਾਂ ਮਨੋਵਿਗਿਆਨਿਕ ਹਮਲਾ, ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਪਰ ਇਸ ਤਰ੍ਹਾਂ ਬਦਨਾਮ ਕਰਨਾ ਉਹਨਾਂ ਨੂੰ ਗਲਤ ਹੈ। ਤਾਂ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਇਸ ਫਿਲਮ ਤੇ ਸਵਾਲ ਖੜੇ ਕੀਤੇ ਗਏ ਨੇ, ਤਾਂ ਉੱਥੇ ਸਰਕਾਰ ਤੋਂ ਫਿਲਮ ਤੇ ਨੋਟਿਸ ਲੈਂਦਿਆਂ ਉਹਨਾਂ ਦੇ ਵੱਲੋਂ ਰੋਕ ਲਗਾਉਣ ਦੀ ਮੰਗ ਕੀਤੀ ਗਈ ਹੈ। ਤਾਂ ਐਮਰਜੈਂਸੀ ਫਿਲਮ ਕੰਗਣਾ ਰਣੌਤ ਦੀ ਨਵੀਂ ਫਿਲਮ ਇਹ ਆ ਰਹੀ ਹੈ, ਤਾਂ ਜਿਸ ਤੇ ਹੁਣ ਵਿਵਾਦ ਖੜੇ ਹੋ ਰਹੇ ਨੇ, ਸਵਾਲ ਖੜੇ ਹੋ ਰਹੇ ਨੇ। ਤਾਂ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ, ਤਾਂ ਸਿੱਖਾਂ ਨੂੰ ਬਦਨਾਮ ਕਰਨ ਦੀਆਂ ਇਹ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ, ਤਾਂ ਸਰਕਾਰ ਤੇ ਫਿਲਮ ਤੇ ਨੋਟਿਸ ਲੈਂਦਿਆਂ ਰੋਕ ਲਗਾਉਣ ਦੀ ਵੀ ਮੰਗ ਕੀਤੀ ਗਈ ਹੈ। ਤਾਂ ਕੰਗਣਾ ਰਣੌਤ ਦੀ ਨਵੀਂ ਫਿਲਮ ਐਮਰਜੈਂਸੀ ਹੁਣ ਵਿਵਾਦਾਂ ਦੇ ਵਿੱਚ ਘਿਰਦੀ ਨਜ਼ਰ ਆ ਰਹੀ ਹੈ, ਤਾਂ ਸਵਾਲ ਖੜੇ ਕੀਤੇ ਗਏ ਨੇ ਫਿਲਮ ਨੂੰ ਲੈ ਕੇ। ਤਾਂ ਸਾਂਸਦ ਸਰਬਜੀਤ ਸਿੰਘ ਖਾਲਸਾ ਨੇ ਇਹ ਫਿਲਮ ਤੇ ਸਵਾਲ ਖੜੇ ਕੀਤੇ ਨੇ।
ਕੰਗਣਾ ਰਣੌਤ ਦੀ ਫਿਲਮ ਦੇ ਬਾਰੇ 'ਚ ਕੁਝ ਲੋਕਾਂ ਨੇ ਇਤਰਾਜ਼ ਕੀਤਾ। ਮੈਂ ਇਹ ਸਮਝਦਾ ਕਿ ਜਿਹੜਾ ਵੀ ਕਿਸੇ ਵੀ ਧਰਮ ਦੇ ਬਾਰੇ 'ਚ, ਜੋ ਸੰਵੇਦਨਸ਼ੀਲ ਧਰਮ ਨੇ, ਜਾਂ ਈਵਨ ਜੈਨ ਧਰਮ ਵੀ ਹੈ, ਇਸਲਾਮ ਵੀ ਹੈ, ਸਿੱਖ ਵੀ ਹੈ, ਖਾਲਸਾ ਵੀ ਹੈ, ਉਹਦੇ ਬਾਰੇ 'ਚ ਕੋਈ ਵੀ ਚੀਜ਼ ਅਗਰ ਕਰਨੀ ਹੋਵੇ ਤਾਂ ਉਹਨਾਂ ਦੀ ਇੱਕ ਕਮੇਟੀ ਬਣਨੀ ਚਾਹੀਦੀ ਹੈ। ਉਹਦੇ ਤੋਂ ਅਪਰੂਵਲ ਜ਼ਰੂਰ ਪਹਿਲਾਂ ਬਣਨ ਤੋਂ ਪਹਿਲਾਂ ਹੀ ਲਈ ਜਾਵੇ, ਤਾਂ ਕਿ ਐਸੇ ਮਸਲੇ ਪੈਦਾ ਨਾ ਹੋਣ। ਔਰ ਦੂਸਰੀ ਗੱਲ, ਜੇ ਉਹਦੇ 'ਚ ਕੁਝ ਮਸਲੇ ਇਹ ਵੀ ਉਠਾਏ ਜਾ ਰਹੇ ਆ ਕਿ ਜਿਹੜੇ ਪ੍ਰਧਾਨ ਮੰਤਰੀ ਦੇ ਕਾਤਲ ਨੇ, ਉਹਨਾਂ ਦੀ ਭੂਮਿਕਾ ਦਿਖਾਈ ਜਾ ਰਹੀ ਹੈ, ਉਹ ਵੀ ਇਤਰਾਜ਼ ਕੀਤਾ ਇੱਕ ਮੈਂਬਰ ਪਾਰਲੀਮੈਂਟ ਨੇ। ਮੈਂ ਇਹ ਸਮਝਦਾ ਕਿ ਪ੍ਰਧਾਨ ਮੰਤਰੀ, ਮੁੱਖ ਮੰਤਰੀ ਜਾਂ ਕਿਸੇ ਦੇ ਵੀ ਕਾਤਲ ਹੋਣ, ਹਤਿਆਰੇ ਜਿਹੜੇ ਆ, ਉਹਨਾਂ ਦੀ ਹੱਤਿਆ ਨੂੰ ਦੇਸ਼ ਉਹਦੇ ਖਿਲਾਫ ਖੜਾ ਹੋਏਗਾ। ਇਹ ਨਹੀਂ ਹੋਣਾ ਚਾਹੀਦਾ, ਇਸ ਦੀ ਅਸੀਂ ਨਿੰਦਾ ਕਰਦੇ ਹਾਂ। ਔਰ ਇਸ ਤਰ੍ਹਾਂ ਦੀਆਂ ਗੱਲਾਂ ਮੈਂ ਸਮਝਦਾ ਖਾਲਸਾ ਜਿਹੜਾ ਹੈਗਾ, ਖਾਲਸਾ ਬੜਾ ਪਵਿੱਤਰ ਨਾਮ ਹੈ। ਖਾਲਸਾ ਜ਼ੁਲਮ ਦੇ ਖਿਲਾਫ ਸੰਘਰਸ਼ ਕਰਦਾ, ਖਾਲਸਾ ਹਤਿਆਰਿਆਂ ਦੀ ਕਦੇ ਮਦਦ ਨਹੀਂ ਕਰਦਾ। ਇਹ ਨਹੀਂ ਹੋਣਾ ਚਾਹੀਦਾ। ਪਰ ਇਹ ਫਿਲਮ ਮੇਕਰਸ ਨੂੰ ਵੀ ਔਰ ਸਾਰਿਆਂ ਨੂੰ ਹੀ ਇਸ ਇਸ ਚੀਜ਼ ਤੇ ਧਿਆਨ ਦੇਣਾ ਚਾਹੀਦਾ ਔਰ ਸਭ ਦਾ ਸਤਿਕਾਰ ਸਾਨੂੰ ਕਰਨਾ ਚਾਹੀਦਾ, ਕਿਸੇ ਦਾ ਵੀ ਅਪਮਾਨ ਨਾ ਕੀਤਾ ਜਾਵੇ।